शिरोमणी अकाली दल पार्टी पंजाब की किसी भी सीट पर चुनाव लड़ने को तैयार अनिल जोशी देंगे मौका अनिल जोशी ने कहा अमृतसर से पहले भी बीजेपी उम्मीदवार को हेलीकॉप्टर से हराया गया था अब भी बुरा होगा बटाला में अग्रवाल समाज द्वारा शिरोमणि अकाली दल पार्टी के नेताओं के लिए एक विशेष कार्यक्रम का आयोजन किया गया है जिसमें शिरोमणि अकाली दल के नेता अनिल जोशी शिरोमणि अकाली दल पार्टी के बटाला निर्वाचन क्षेत्र के प्रभारी नरेश महाजन और अन्य अकाली दल के नेताओं को सम्मानित किया गया है और अग्रवाल समाज को आश्वासन दिया गया है कि नेता चुनाव में शिरोमणि अकाली दल पार्टी का समर्थन करेंगे इस मौके पर अनिल जोशी ने कहा कि भले ही पार्टी ने उम्मीदवारों की घोषणा नहीं की है लेकिन शिरोमणि अकाली दल पार्टी लगातार लोगों के बीच जा रही है और पार्टी के लिए ਆਮਵੰਦੀ ਕਰ ਰਹੀ ਹੈ ऐसा तब किया जा रहा है जब अध्यक्ष सुखबीर बादल पंजाब बचाओ यात्रा चला रहे हैं वहीं अकाली दल की हार को लेकर नेताओं और कार्यकर्ताओं में गुस्सा है साथ ही उन्होंने दावा किया है कि पंजाब के इस चुनाव में चतुष्कोणीय मुकाबला है और इससे सबसे ज्यादा फायदा अकाली दल को है अनिल जोशी वहां से चुनाव लड़ने वाले हैं इस सवाल का जवाब देते हुए अनिल जोशी ने कहा है कि अगर वे चुनाव लड़ने के लिए कहेंगे तो शिरोमणि अकाली दल पार्टी पंजाब के किसी भी निर्वाचन क्षेत्र में चुनाव लड़ने के लिए तैयार होगी अमृतसर से वहीं नरेश महाजन ने कहा है कि उन्हें और शिरोमणि अकाली

ਉਹੀ ਐਮਪੀ ਵੀ ਉਹਨਾਂ ਦੇ ਬਣੇ ਪਰ 5 ਸਾਲ ਲੋਕਾਂ ਨੂੰ ਉਹਨਾਂ ਨੇ ਪੂਰਾ ਰੋਾਇਆ ਉਹ ਆਪ ਕੈਪਟਨ ਸਾਹਿਬ ਉਹਨੋਂ ਕਾਂਗਰਸ ਦੇ ਬੀਜੇਪੀ ਚਲ ਕੇ ਬੈਨਾ ਚੱਕ ਪਰ ਉਹ ਆਪਣੇ ਫਾਰਮ ਤੋਂ ਬਾਹਰ ਨਹੀਂ ਨਿਕਲੇ ਉਸ ਤੋਂ ਬਾਅਦ ਝਾੜੂ ਆ ਗਿਆ ਅੱਕੇ ਸੜੇ ਲੋਕ ਝਾੜੂ ਲੈ ਆਏ ਉਹਨਾਂ ਨੇ 2 ਸਾਲਾਂ ਦੀ ਖਜੂਬਰ ਕੱਢਤਾ ਉਹਨਾਂ ਦੀ ਵੀ ਫੁੱਲ ਐਂਟੀ ਇਨਕਮੈਂਸ ਸੀ ਆ ਚੰਪਾ ਸਾਰਾ ਰਹਿ ਜੂਗੇ ਜਿੰਨੀ ਵੋਟਾਂ ਉਹਨਾਂ ਨੇ ਲਈਆਂ ਸੀ ਉਹ ਚੌਥੇ ਸਥਿ ਜ ਰਹਿ ਜਾਣਗੇ ਤੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਬੀਜੇਪੀ ਦਾ ਤੇ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਕੋਈ ਬਹੁਤ ਲੰਬਾ ਚੌੜਾ ਆਧਾਰ ਨਹੀਂ ਗਾ ਉਹ ਸ਼ਹਿਰਾਂ ਦੇ ਵਿੱਚ ਲੜਦੇ ਆ ਉਹਦੇ ਵਿੱਚ ਜਿਹੜਾ ਜਨਾਕਰ ਸਾਹਬ ਦਾ ਬਗਾਰ ਪਤਾ ਤੇ ਸ਼ੋਮਨੀ ਗਲੀਦਲ ਜਿਹੜਾ ਉਹਦਾ ਗੱਡ ਰਿਆ ਉਹਦਾ ਵਰਕਰ ਆ ਮਜ਼ਬੂਤੀ ਨਾਲ ਖੜਾ ਹਰ ਹਲਕਾਂ ਚ ਆਜਿਆ ਹਰ ਹਲਕੇ ਤੇ ਇੱਕ ਸਿਸਟਮ ਆ ਤੇ ਫਿਰ ਭਾਈਚਾਰੇ ਦੀ ਝੰਡਾ ਬਰਦਾਸ਼ਤ ਸੈਕੂਲਰਿਜ਼ਮ ਦੀ ਝੰਡਾ ਬਰਦਾਸ਼ਤ ਆ ਬਾਦਲ ਸਾਹਿਬ ਵੀ ਸੀ ਤੇ ਸੁਖਬੀਰ ਬਾਦਲ ਵੀ ਹਰ ਧਰਮ ਦਾ ਸਤਕਾਰ ਕੀਤਾ ਆਰ ਕਮਿਊਨਿਟੀ ਦਾ ਸਰਕਾਰ ਕੀਤਾ ਇੰਡਸਟਰੀ ਟ੍ਰੇਡ ਸਭ ਦੇ ਜੇ ਕੰਮ ਹੋਇਆ ਤੇ ਉਸ ਸ਼੍ਰਮਣੀ ਕਾਲੀ ਦਾਲ ਵੇਲੇ ਮਲਾਜਮਾਂ ਦਾ ਕੋਈ ਭਲਾ ਆ ਸ਼੍ਰਮਣੀ ਕਾਲੀ ਦਾਲ ਵੇਲੇ ਮਲਾਜਮਾਂ ਨੂੰ ਪੁੱਛੋ ਉਤੋਂ ਲਾਵਾ ਕਦੀ ਕਿਸੇ ਨੇ ਕੋਈ ਬੈਨੀਫਿਟ ਨਹੀਂ ਦਿੱਤੇ ਜੀ ਟਿਕਟਸ ਦੀ ਜੇ ਗੱਲ ਕਰੀ ਕਦੋਂ ਤੱਕ ਕੰਨ ਟਿਕਟਸ ਨਾਲੇ ਬੜਾ ਟਾਈਮ ਆ ਕੋਈ ਨਹੀਂ ਟਿਕਟਸ ਬਹੁਤ ਨੇ ਦੂਰ ਨਹੀਂ ਹੈ ਜਲਦੀ ਹੋ ਜਾਣੀਆਂ ਟਾਈਮ ਵੀ ਬਹੁਤ ਹੈ ਅਨੰਦ ਜੋਸ਼ੀ ਕਿਥੋਂ ਕਹਿ ਰਹੇ ਹੋ ਅਨੰਦ ਜੋਸ਼ੀ ਜਿੱਥੇ ਪਾਰਟੀ ਡਿਊਟੀ ਲਾਉਗੇ ਉਸ ਮੋਟਰਸ ਦੇ ਪਰ ਬਹੁਤ ਤੇ ਜੇ ਅਮਰਿਸਪੁਰ ਤੋਂ ਕੈਂਡੀਡੇਟ ਹੈ ਤੇ ਬੀਜੇਪੀ ਦੀ ਕੈਂਡੀਡੇਟ ਹੁੰਦੀ ਤਾਂ ਦੂਜੇ ਦੂਜੇ ਪ੍ਰੈਸ ਤੇ ਮੇਰੇ ਵੀਰ ਜੋ ਕਹਿੰਦੇ ਗਰਦਾਤਪੁਰ ਤੋਂ ਮੜਾ ਨਾ ਚੱਲਦਾ ਤੇ ਕਰਨਤਾਰਨ ਵਾਲੇ ਮਿਲਦੇ ਹੋਂਦੇ ਜੀ ਕਰਨਤਾਰਨ ਤੋਂ ਬੜਾ ਨਾ ਚੱਲਦਾ ਤੇ ਮੈਂ ਤਾਂ ਇਹੀ ਕਹਿੰਨਾ ਵੀ ਜਿੱਥੋਂ ਪਾਰਟੀ ਡਿਊਟੀ ਲਾ ਦੂ ਲੁਧਿਆਣੇ ਲਾ ਦੂ ਉੱਥੋਂ ਲੜ ਲਾਂ ਅਬੀ ਸਰ ਤੋਂ ਜੀ ਕੈਂਡੀਡੇਟ ਤੇ ਜੇ ਬੀਜੇਪੀ ਦੇ ਕੈਂਡੀਡੇਟ ਨੂੰ ਕਿੱਦਾਂ ਦੇਖਦਾ ਅਬੀ ਸਰ ਜੀ ਬੀਜੇਪੀ ਦਾ ਕੈਂਡੀਡੇਟ ਤੇ ਫਿਰ ਪੈਰਾਸ਼ੂਟ ਆ ਉਹਨਾਂ ਨੇ ਲੋਕਲ ਕਦੀ ਬੰਦਾ ਆਪਣਾ ਜਿਹੜਾ ਉਹਨੂੰ ਪ੍ਰੋਮੋਟ ਕੀਤਾ ਹੀ ਨਹੀਂ ਆ ਜਿਹੜਾ ਸੀਗਾ ਉਹਨੂੰ ਕੱਢ ਕੇ ਬਾਹਰ ਮਾਰ ਜਿਹੜੇ ਥੱਲੇ ਜਿਹੜੇ ਲੀਡਰ ਸੀ ਉਹਨਾਂ ਦਾ ਨਾਲੇ ਪਤਾ ਕੀ ਆ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚੋਂ ਇੱਕ ਨਮਾਇਦਾ ਰਹਿ ਲਿਆ ਪਹਿਲਾਂ ਪੁਰੀ ਸਾਹਿਬ 3.5 ਲੱਖ ਵੋਟਾਂ ਲੈ ਕੇ ਗਏ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਬਹੁਤ ਕੁਝ ਕਰ ਸਕਦੇ ਅੱਜ ਵੋਟਾਂ ਮੰਗਦੀ ਲੋੜ ਹੀ ਨਾ ਪੈਂਦੀ ਨਹੀਂ ਮੁੜੇ 3.5 ਲੱਖ ਵੋਟਾਂ ਦਾ ਕੀ ਮਤਲਬ ਆ ਜੇ ਮਿਨਿਸਟਰ ਬਣ ਗਿਆ ਤਾਂ ਜੌਮਰਦੀ ਕਰ ਸਕਦੇ ਆ ਅੰਮ੍ਰਿਤਸਰ ਵਾਸਤੇ ਅੱਜ ਜਿਹੜਾ ਕੈਂਡੀਡੇਟ ਆਉਂਦਾ ਉਹਨੂੰ ਲੋਕੀ ਹੱਥਾਂ ਦੇ ਚੁੱਕਦੇ ਨਹੀਂ ਕੀਤਾ ਕੁਝ ਉਸ ਤੋਂ ਬਾਅਦ ਸ਼ਵੇਤ ਮੱਲਕ ਜਿਹੜਾ ਵਾ ਨਾ ਉੱਥੇ ਉਹਨੂੰ ਉਹਨਾਂ ਨੇ 6 ਸਾਲ ਵਾਸਤੇ ਰਾਜ ਸਭਾ ਜਿਹਦੀ ਪਾਵਰ ਵੀ ਜਾਂਦੀ ਹੈ ਲੋਕ ਦਾ ਬਣਾ ਉਹਦੇ ਚ ਲਾਇਆ ਤੇ ਕੀ ਖੋਣ ਖੋਰ ਦਾ ਕੁਝ ਵੀ ਨਹੀਂ ਅੱਜ ਪੌਂਸਟਰ ਲਾਣ ਤੇ ਤਦ ਵੀ ਕੁਝ ਨਹੀਂ ਬੰਨਾ ਮਤਲਬ ਇਹ ਹੈ ਵੀ ਜੇ ਇੱਕ ਕੰਮ ਜਿਹਨਾਂ ਨਾ ਪਾਰਟੀ ਦੇ ਨਹੀਂ ਹੁੰਦਾ ਕੰਮ ਬੰਦੇ ਦੇ ਸਿਰ ਤੇ ਕੋਈ ਕੰਮ ਪੋਲੀਟੀਕਲ ਕੰਮ ਬੰਦੇ ਦੀ ਪੋਲੀਟੀਕਲ ਵਿਲ ਜਿਹੜੀ ਹੁੰਦੀ ਹੈ ਨਾ ਉਹਦੇ ਸਿਰ ਤੇ ਹੁੰਦਾ ਜਿਹੜੀ ਪਰਮਾਧਮ ਨੇ ਇਹਨਾਂ ਜਰਸੀ ਨੂੰ ਬਹੁਤ ਦਿੱਤੀ ਹੈ ਜਿੱਥੇ ਜੋ ਕੰਮ ਅੱਜ ਤੱਕ ਸੋਚਿਆ ਉਹ ਕਰਕੇ ਦਿੱਤਾ ਜਿੱਥੇ ਲੋਕਾਂ ਨਾਲ ਖੜੇ ਹੋਏ ਆ ਉਹਨਾਂ ਨੂੰ ਸੇਲ ਲਾਇਆ ਉਹਨਾਂ ਦੇ ਨਾਲ ਰਾਤ ਦਿਨ ਖੜੇ ਹੋਏ ਲੋਕਾਂ ਦੇ ਇਹ ਕੰਮ ਬੋਲਦਾ ਇਸ ਕਰਕੇ ਮੇਰੇ ਵਾਸਤੇ ਕੋਈ ਲੰਬਾ ਚੌੜਾ ਨਹੀਂ ਫੋਰ ਕਾਰਨਰ ਦੇ ਵਿੱਚ ਉਹਦੀ ਬਹੁਤ ਵੱਡੀ ਲੀਡ ਨਾ ਦਿੱਤਾ ਕਿ ਜੇ ਅਮਰਸਰੋਂ ਵੀ ਮੌਕਾ ਦੇਉਂਗੀ ਪਾਰਟੀ ਨੇ ਇਹ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜਿਹੜੇ ਨਿਵਾਣੇ ਨੂੰ ਅਗਰਵਾਲ ਸਭਾ ਵੀ ਸਭਾ ਵੀ ਹਨਵਾਲੇ ਸਭੇ ਜੋ ਹੋਰ ਵੀ ਲੋਕ ਮੈਨੂੰ ਅਪਰੋਚ ਕਰ ਰਹੇ ਨੇ ਆਪਣਾ ਬਲਾਣ ਦੀ ਜਿੱਤੇ ਬਲਾਣ ਕੇ ਮੈਂ ਜਾਵਾਂਗਾ ਉਹਨਾਂ ਦਾ ਸ਼ੁਕਰੀਆਦ ਆਵੇ ਕਰਾਂਗਾ ਜਿਹੜੇ ਮਨਸਬੰਦ ਦੇ ਰਹੇ ਆ ਆਸ ਕਰਕੇ ਮੌਨੋਦਾ ਜੀ ਵੀ ਵੀ ਆ ਔਰ ਬੜੀ ਮੈਨੂੰ ਸਮੇਂ ਲੱਗੀ ਮਾਨ ਦੀ ਗੱਲ ਹੈ ਕਿ ਅੱਜ ਅਕਾਲੀ ਦਲ ਦੇ ਅੰਦਰ ਹਲਕਾ ਚਾਰਦਰਾਂ ਦੇ ਅਗਰਵਾਲ ਸਮਾਜ ਦੇ ਮੈਨੂੰ ਮਾਨਸਮਾਨ ਦਿੱਤਾ ਔਰ ਅਗਰਵਾਲ ਸਮਾਜ ਦਾ ਵੀ ਮੈਂ ਰਿਣੀ ਆ ਕਿਥੇ ਮੈਂ ਮਾਨ ਸਭਾ ਦਾ ਪਹਿਲਾਂ ਰਿਣੀ ਆ ਜੇ ਅਗਰਵਾਲ ਸਮਾਜ ਦਾ ਵੀ ਰਿਣੀ ਆ ਪਰ ਮੈਂ ਸਾਰੇ ਵਰਗਾਂ ਦਾ ਵੀ ਰਿਣੀ ਆ ਵੀ ਸਾਰੇ ਫਰਕ ਮੇਰੇ ਨਾਲ ਮੈਨੂੰ ਪਿਆਰ ਕਰਦੇ ਨੇ ਔਰ ਮੈਨੂੰ ਮਾਨਸਮਾਨ ਦੇ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਇੱਕ ਕੋਈ ਇੱਕ ਬਾਤ ਆ ਸੁਖਵੀਰ ਸਿੰਘ ਬਾਦਲ ਜੀ ਰਹਿਣ ਮਾਈ ਜਿਹੜੀ ਸ਼ਰਮਣੀ ਅਕਾਲੀ ਦੀ ਗੱਲ ਜਿਹੜਾ ਬੜੇ ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਲੜ ਰਹੇ ਨੇ ਔਰ ਆਉਣ ਵਾਲੇ ਸਮੇਂ ਚ ਪੰਜਾਬ ਦੇ اندر ਬੜੀ ਅੱਛੀ ਖੁਸ਼ਹਾਲੀ ਜਰੀ ਹੈ ਲੈ